ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਕਿਰਤੀ ਕਿਸਾਨ YouTube channel ਤੇ। ਕਿਸਾਨ ਵੀਰੋ, ਜਿਹੜੇ ਝੋਨੇ ਦੇ ਥੱਲੇ ਆਪਾਂ ਨੇ ਯੂਰੀਆ ਪਾਇਆ ਸੀ ਕੱਦੂ ਸਮੇਂ, ਆਓ ਵੇਖਦੇ ਹਾਂ ਵੀ ਕਿੰਨਾ ਕੁ ਉਹ 'ਚ ਯੂਰੀਆ ਪੈ ਗਿਆ, ਉਹਦੀ ਕਿਹੀ ਜੀ ਗਰੋਥ ਹੈ ਤੇ ਉਹਦਾ ਬੂਝਾ ਕਿਵੇਂ ਹੈ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਜੁੜੇ ਨੇ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਵਾਲਾ ਦਾ ਬਟਨ ਦੱਬ ਲੈਣ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਵੀਰੋ, ਜਿਹੜਾ ਇਹ ਤੁਸੀਂ ਝੋਨਾ ਦੇਖ ਰਹੇ ਹੋਵੋਗੇ, ਘੱਟ ਸਮੇਂ ਦੇ ਵਿੱਚ ਘੱਟ ਖਰਚੇ ਨਾਲ ਵੱਧ ਝਾੜ ਦੇਣ ਵਾਲੀ ਕਿਸਮ PR 126 ਹੈ। ਕਿਸਾਨ ਵੀਰੋ, ਜੇ ਆਪਾਂ ਇਹਦੀ ਲਵਾਈ ਦੀ ਗੱਲ ਕਰੀਏ ਤਾਂ ਇਹਦੀ 29 ਕੁ ਜੁਲਾਈ ਨੂੰ ਜਿਹੜੀ ਆਪਾਂ ਨੇ ਝੋਨੇ ਦੀ ਮੱਕੀ ਵਾਲੇ ਖੇਤ ਦੇ ਵਿੱਚ ਟਰਾਂਸਪਲਾਂਟ ਕੀਤੀ ਸੀਗੀ ਤੇ ਅੱਜ ਹੈਗੀ ਆ ਕਿ ਤਕਰੀਬਨ ਜੇ ਦੇਖੀਏ ਤਾਂ 24 ਕੁ ਜੁਲਾਈ, ਤਾਂ 26 27 ਕੁ ਦਿਨਾਂ ਦਾ ਜਿਹੜਾ ਇਹਦਾ ਉਮਰ ਬਣਦੀ ਹੈ। ਤੇ ਕਿਸਾਨ ਵੀਰੋ, ਇਹ ਜਿਹੜੀ ਵੈਰਾਈਟੀ ਹੈ, ਇਹਦੇ ਵਿੱਚ ਆਪਾਂ ਇੱਕ ਮਹੀਨੇ ਦੇ ਵਿੱਚ ਵਿੱਚ ਜਿੰਨਾ ਵੀ ਇਹਨੂੰ ਖਾਦ ਦੇ ਦਾਂਗੇ, ਜਿੰਨਾ ਇਹਦਾ ਪੌਦਾ ਬਣਾ ਲਾਂਗੇ ਤੇ ਇਹਦੇ ਰੂਟ ਬਣਾ ਲਾਂਗੇ, ਤੇ ਉਨੀ ਇਹਦੇ ਨਾਲ ਆਪਾਂ ਇਹ ਤੋਂ ਜਿਹੜਾ ਝਾੜ ਹੈ ਵੱਧ ਲੈ ਸਕਦੇ ਆਂਗੇ। ਕਿਸਾਨ ਵੀਰੋ, ਮੱਕੀ ਵਾਲੇ ਖੇਤਾਂ ਦੇ ਵਿੱਚ ਜੇ ਲੇਟ ਵੈਰਾਈਟੀ ਲੱਗੀ ਹੈ ਤਾਂ ਸਭ ਤੋਂ ਵੱਧ ਕਿਸਾਨਾਂ ਦੀ ਹਰਮਨ ਪਿਆਰੀ ਜਿਹੜੀ ਆਪਣਾ ਝੋਨਾ ਹੈਗਾ PR 126 ਹੀ ਲੱਗਿਆ ਹੈਗਾ। ਜੇ ਕਿਸਾਨ ਵੀਰੋ ਆਪਾਂ ਇਹਦੀ ਗੱਲ ਕਰੀਏ ਪੌਦ ਤੋਂ ਲੈ ਕੇ ਪਕਾਈ ਤੱਕ, ਤਾਂ ਜੇ 22 ਤੋਂ 24 ਦਿਨਾਂ ਦੀ ਆਪਾਂ ਪਨੀਰੀ ਲਾਉਂਦੇ ਹਾਂ ਤਾਂ ਇਹ ਤਕਰੀਬਨ 90 ਤੋਂ 95 ਕੁ ਦਿਨਾਂ ਦੇ ਵਿੱਚ ਵਿੱਚ ਜਿਹੜੀ ਪੱਕ ਕੇ ਤਿਆਰ ਹੋ ਜਾਂਦੀ ਹੈਗੀ। ਜੇ ਗੱਲ ਕਰੀਏ ਆਪਾਂ ਕਿਸਾਨ ਵੀਰੋ ਇਹਦੀ ਕੱਦੂ ਸਮੇਂ ਜਿਹੜਾ ਆਪਾਂ ਨੇ ਇਹਦੇ 'ਚ ਯੂਰੀਆ ਪਾਇਆ ਸੀਗਾ, ਉਹ ਵੀਰੋ ਆਪਾਂ ਨੇ ਪਾਇਆ ਸੀ 2.5 ਗੱਟੇ ਪ੍ਰਤੀ ਏਕੜ ਦੇ ਹਿਸਾਬ ਨਾਲ ਯੂਰੀਆ ਇਹਦੇ ਥੱਲੇ ਪਾਇਆ ਸੀਗਾ। ਤੇ ਜੇ ਆਪਾਂ ਗੱਲ ਕਰੀਏ ਪੋਟਾਸ਼ ਦੀ ਤਾਂ 25 ਕਿਲੋ ਤੇ ਸੁਫਰ ਦੀ ਜਿਹੜੀ ਗੱਟਾ ਇੱਕ, ਤੇ ਜੇ ਜਿੰਕ ਦੀ ਗੱਲ ਕਰੀਏ ਤਾਂ 15 ਤੋਂ 20 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਇਹਦੇ 'ਚ ਜਿਹੜਾ ਜਿੰਕ ਪਾਇਆ ਸੀਗਾ। ਜੇ ਗੱਲ ਕਰੀਏ ਇਹਦੀ ਆਪਾਂ ਬੂਟੇ ਦੀ ਜਾਂ ਇਹਦੀ ਫੋਟ ਦੀ ਗੱਲ ਕਰੀਏ, ਤੁਸੀਂ ਵੇਖ ਸਕਦੇ ਹੋਗੇ ਬਹੁਤ ਹੀ ਸੋਹਣਾ ਜਿਹੜਾ ਬੂਝਾ ਬਣਿਆ ਹੋਇਆ ਹੈਗਾ। ਤੇ ਜੇ ਆਪਾਂ ਲੰਬਾਈ ਦੀ ਗੱਲ ਕਰੀਏ ਉਮਰ ਦੇ ਹਿਸਾਬ ਨਾਲ, ਉਹ ਵੀ ਇਹਦੀ ਬਹੁਤ ਸੋਹਣੀ ਬਣੀ ਹੋਈ ਹੈਗੀ। ਤੇ ਉਦੋਂ ਬਾਅਦ ਕਿਸਾਨ ਭਰਾਵੋ, ਜਦੋਂ ਆਪਣਾ ਝੋਨੇ ਨੂੰ ਲੱਗੇ ਨੂੰ ਹੋ ਗਏ ਸੀਗੇ 15 ਦਿਨ, ਉਦੋਂ ਆਪਾਂ ਕਿੱਲੇ ਦੇ ਹਿਸਾਬ ਨਾਲ ਇੱਕ ਗੱਟਾ ਜਿਹੜਾ ਇਹਦੇ ਉੱਪਰ ਪਾਤਾ ਸੀਗਾ। ਤਕਰੀਬਨ ਜੇ ਆਪਾਂ ਗੱਲ ਕਰੀਏ 3.5 ਗੱਟਿਆਂ ਨਾਲ ਜਿਹੜਾ ਝੋਨਾ ਹੈਗਾ ਉਹ ਬਹੁਤ ਸੋਹਣਾ ਹੋ ਗਿਆ ਤੇ ਬਹੁਤ ਸੋਹਣੀ ਗਰੋਥ ਹੋ ਗਈ। ਮੈਂ ਵੀ ਇਹ ਦੇਖ ਕੇ ਹੈਰਾਨ ਹੋ ਗਿਆ PR 126 ਨੂੰ। ਜੇ ਗੱਲ ਕਰੀਏ ਕਿਸਾਨ ਭਰਾਵੋ, ਇੱਧਰ ਜਿਹੜਾ ਉਹ ਵੀ PR 126 ਹੀ ਲੱਗਿਆ ਹੋਇਆ ਹੈਗਾ। ਤੁਸੀਂ ਵੇਖ ਸਕਦੇ ਹੋ ਵੀ ਇਹਦੇ ਵਿੱਚ ਤਿੰਨ ਗੱਟੇ ਜਿਹੜੇ ਯੂਰੀਏ ਦੇ ਪੈ ਚੁੱਕੇ ਨੇ, ਹਲੇ ਤੱਕ ਇਹਦੀ ਉਹ ਸੋਹਣੀ ਜਿਹੜੀ ਗਰੋਥ ਨਹੀਂ ਬਣੀ। ਤੇ ਜੇ ਆਪਾਂ ਇਹਦੀ ਗੱਲ ਕਰੀਏ ਉਮਰ ਦੀ, ਤਾਂ ਇਹ ਘੱਟੋ ਘੱਟ 1 ਅਗਸਤ ਨੂੰ ਇਹ ਲੱਗਿਆ ਹੋਇਆ, ਘੱਟੋ ਘੱਟ 3-4 ਕੁ ਦਿਨ ਜਿਹੜਾ ਇਹ ਪਿੱਛੋਂ ਲੱਗਿਆ ਹੋਇਆ ਝੋਨਾ। ਤਕਰੀਬਨ ਜੇ ਦੇਖੀਏ ਤਾਂ ਉਹਦੇ ਮੁਕਾਬਲੇ ਇਹਦੀ ਇੰਨੀ ਸੋਹਣੀ ਜਿਹੜੀ ਗਰੋਥ ਨਹੀਂ ਹੈਗੀ ਤੇ ਖੇਤ ਦੇ ਵਿੱਚ ਜੀ ਵੀ ਨਹੀਂ ਲਵਾ ਰਿਹਾ। ਜੇ ਗੱਲ ਕਰੀਏ ਆਪਾਂ ਪਹੀ ਤੋਂ ਦੂਜੇ ਪਾਸੇ ਇੱਧਰ ਦੀ, ਤਾਂ ਇਹ ਬਹੁਤ ਹੀ ਸੋਹਣਾ ਜਿਹੜਾ ਝੋਨਾ ਲੱਗਦਾ, ਫੁੱਟ ਦੇ ਵਿੱਚ ਵੀ ਬਹੁਤ ਵਧੀਆ ਤੇ ਗਰੋਥ ਦੇ ਵਿੱਚ ਵੀ ਬਹੁਤ ਵਧੀਆ। ਤੇ ਇੱਕ ਕਿਸਾਨ ਵੀਰੋ, ਜਿਹੜਾ PR 126 ਹੈ, ਇਹਨੂੰ ਆਪਾਂ ਜਦ ਵੀ ਲਵਾਉਣਾ ਪੂਰਾ ਸੰਘਣਾ ਲਵਾਉਣਾ। ਤੇ ਜੇ ਆਪਾਂ ਗੱਲ ਕਰੀਏ ਇਹਦੇ 'ਚ ਦੋ ਤਿੰਨ ਨੁਕਤਿਆਂ ਨਾਲ ਆਪਾਂ ਰੱਖੀਏ ਧਿਆਨ, ਤਾਂ ਆਪਣਾ ਜਿਹੜਾ ਝਾੜ ਆ 100 ਗੱਟੇ ਤੋਂ ਪਲੱਸ ਵੀ ਆ ਜਾਂਦਾ। ਕਈ ਕਿਸਾਨ ਵੀਰ ਕਹਿ ਜਾਂਦੇ ਨੇ ਵੀ ਸਾਡਾ 100-100 ਮਣ ਵੀ ਪ੍ਰਤੀ ਏਕੜ 5 ਵਿੱਘਿਆਂ ਦੇ ਵਿੱਚੋਂ ਇਹਨੇ ਝਾੜ ਦਿੱਤਾ ਹੈਗਾ। ਵੈਸੇ 100 ਗੱਟਾ ਜਿਹੜਾ ਬਹੁਤ ਹੁੰਦਾ ਹੈਗਾ ਝੋਨੇ ਦਾ, ਪਿੱਛੋਂ ਲੱਗ ਕੇ ਇਹਨੇ ਘੱਟੋ ਘੱਟ ਜੇ ਆਪਾਂ 100 ਗੱਟੇ ਝਾੜ ਦੇ ਜੇ ਤਾਂ ਇੱਕ ਬਹੁਤ ਹੀ ਵਧੀਆ ਜਿਹੜਾ ਮੈਂ ਕਹੂੰਗਾ PR 126 ਕਿਸਮ ਹੈ। ਕਿਸਾਨ ਵੀਰੋ, ਆਪਾਂ ਗੱਲ ਕਰੀਏ ਹੁਣ ਜਿਵੇਂ ਆਪਣਾ ਝੋਨਾ, ਇਹਦੇ ਵਿੱਚ ਆਪਾਂ ਪਾਣੀ ਭਰ ਕੇ ਘੱਟੋ ਘੱਟ ਜਿੱਦੇ ਆਪਣਾ ਝੋਨਾ 30 ਦਿਨਾਂ ਦਾ ਹੋ ਗਿਆ, ਉਹਦੇ ਆਪਾਂ ਇਹਦੇ ਵਿੱਚ ਕਾਰਟਾਪ ਹਾਈਡਰੋਕਲਾਈਡ ਜਿਹੜੀ 4G ਆਪਣੀ ਪਦਾਨ ਵਾਲਾ ਸ਼ਾਲਟ ਹੈ, ਉਹ ਇਹ 'ਚ ਪਾਵਾਂਗੇ। ਜੇ ਡੋਜ਼ ਦੀ ਗੱਲ ਕਰੀਏ ਤਾਂ ਆਪਾਂ 1.5 ਕਿਲੋ ਵਿੱਘੇ ਦੇ ਹਿਸਾਬ ਨਾਲ 7.5 ਕਿਲੋ ਆਪਾਂ ਇਹਦੇ ਵਿੱਚ ਹੈ ਜਿਹੜੀ ਪਦਾਨ ਪਾਵਾਂਗੇ। ਜਿਹੜੇ ਕਿਸਾਨ ਵੀਰਾਂ ਨੇ ਪਦਾਨ ਨਹੀਂ ਪਾਉਣੀ, ਉਹ ਜਿਹੜੇ ਹੋਰ ਆਪਣੇ ਆਪਣੇ ਸਪਰੇਅ ਦੇ ਰੂਪ ਦੇ ਵਿੱਚ ਆਉਂਦੇ ਨੇਗੇ ਸਾਲਟ, ਜਿਵੇਂ ਕੋਰਾਜਨ ਹੋ ਗਿਆ ਜਾਂ ਫੇਮ ਹੋ ਗਈ ਜਾਂ ਲੈਮਡਾ ਹੋ ਗਈ, ਇਹਦਾ ਇਸਤੇਮਾਲ ਕਰ ਲੈਣ। ਜਣੀ ਪਛੇਤੀ ਕਿਸਮ ਹੈ, ਇਹਦੀ ਆਪਾਂ ਨੇ ਗਰੋਥ ਹੈ 1 ਮਹੀਨੇ ਦੇ ਵਿੱਚ ਵਿੱਚ ਇਹਦਾ ਜਿਹੜਾ ਯੂਰੀਆ 30-35 ਦਿਨਾਂ ਦੇ ਵਿੱਚ ਉਹ ਪੂਰਾ ਕਰਨਾ ਹੁੰਦਾ ਹੈ, ਇਸ ਕਰਕੇ ਇਹ ਕੱਚਾ ਹੋ ਜਾਂਦਾ। ਤੇ ਇਹਦੇ ਵਿੱਚ ਜਿਹੜਾ ਪੱਤਾ ਲਵੇਟ ਤੇ ਗੋਭ ਦੀ ਸੁੰਡੀ ਦਾ ਇਹਦੇ ਵਿੱਚ ਅਟੈਕ ਆ ਹੀ ਜਾਂਦਾ। ਜਿਵੇਂ ਤੁਸੀਂ ਆ ਵੇਖ ਸਕਦੇ ਹੋਗੇ, ਕਿਤੇ ਕਿਤੇ ਮੇਰੇ ਝੋਨੇ ਦੇ ਵਿੱਚ ਵੀ ਹੈ ਜਿਹੜਾ ਆਪਾਂ ਨੂੰ ਇਹ ਦਿਖਾਈ ਦੇ ਰਿਹਾ ਹੈਗਾ ਗੋਭ ਦੀ ਸੁੰਡੀ ਵਾਲਾ। ਆਹ ਦੇਖੋ, ਤੁਹਾਡੇ ਸਾਹਮਣੇ ਹੈਗਾ, ਪੈਣ ਲੱਗ ਗਈ ਕਿਉਂਕਿ ਝੋਨਾ ਕੱਚਾ। ਤੇ ਪੱਤਾ ਲਵੇਟ ਦੀ ਗੱਲ ਕਰੀਏ ਤਾਂ ਉਹ ਵੀ ਆਪਾਂ ਨੂੰ ਆਹ ਤੁਸੀਂ ਵੇਖ ਸਕਦੇ ਹੋ, ਪੱਤੇ ਦੀ ਆਹ ਮੋੜ ਚੁੱਕੀ ਹੈ ਤੇ ਇਹ ਪੱਤਾ ਲਵੇਟ ਜਿਹੜੀ ਸੁੰਡੀ ਹੈ ਇਹਦੇ ਵਿੱਚ ਆ ਚੁੱਕੀ ਹੈਗੀ। ਤੇ ਕਿਸਾਨ ਭਰਾਵੋ, ਜੇ ਆਪਾਂ ਇਹਦੀ ਗੋਹ ਅਵਸਥਾ ਦੀ ਗੱਲ ਕਰੀਏ ਤਾਂ 55 ਤੋਂ ਲੈ ਕੇ 60 ਦਿਨਾਂ ਦੇ ਵਿੱਚ ਵਿੱਚ ਇਹ ਜਿਹੜਾ ਝੋਨਾ PR 126 ਹੈ, ਇਹ ਆਪਦੀ ਗੋਹ ਅਵਸਥਾ ਦੇ ਵਿੱਚ ਆ ਜਾਂਦਾ ਹੈ ਤੇ 90-95 ਦਿਨਾਂ ਦੇ ਵਿੱਚ ਤਾਂ ਇਹ ਪੱਕ ਕੇ ਤਿਆਰ ਵੀ ਹੋ ਜਾਂਦਾ। ਤੇ ਕਿਸਾਨ ਵੀਰੋ, ਇੱਕ ਇਹਦੇ ਵਿੱਚ ਜਿਹੜੀ ਹਲਦੀ ਰੋਗ 60 ਤੋਂ 65 ਦਿਨਾਂ ਦੇ ਵਿੱਚ ਜਦੋਂ ਝੋਨਾ ਆਪਣਾ ਨਾਲੀ ਫੁੱਲ ਜੇ ਹੇਠੋਂ, ਤਕਰੀਬਨ ਆਪਾਂ ਨੂੰ ਲੱਗੇ ਵੀ ਢਿੱਡੀ ਭਰ ਗਈ ਤੇ ਮੁੰਜਰਾਂ ਜਿਹੜੀਆਂ ਨਾ ਨਿਕਲੀਆਂ ਹੋਣ, ਤਾਂ ਉਦੋਂ ਆਪਾਂ ਨੇ ਇਹਦੇ ਉੱਤੇ ਜਿਹੜੀ ਆਪਾਂ ਦੋ ਤਿੰਨ ਸਪਰੇਹਾਂ, ਜਿਵੇਂ ਗਲੀਲੀਓ ਵੇ ਹੋ ਗਈ ਜਾਂ ਐਮੀ ਸਟਾਰ ਹੋ ਗਈ ਜਾਂ ਕਾਪਰ ਆਕਸਾਈਡ ਹੋ ਗਈ ਜਾਂ ਕਾਪਰ ਹਾਈਡਰੋਕਸਾਈਡ ਦੇ ਨਾਮ ਤੇ ਜਿਹੜੀ ਆਉਂਦੀ ਹੈਗੀ, ਉਹਦੀ ਵੀ ਆਪਾਂ ਇਹਦੇ ਤੇ ਵਰਤੋਂ ਕਰ ਸਕਦੇ ਆਂਗੇ, ਜਿੰਨੀਆਂ ਵੀ ਉੱਲੀਆਂ ਵਾਲੀਆਂ ਦਵਾਈਆਂ ਨੇ। ਤੇ ਫਿਲਹਾਲ ਅਜੇ ਤੇਲੇ ਵਾਲੀ ਦੀ ਦਵਾਈ ਦੀ ਕੋਈ ਜ਼ਰੂਰਤ ਨਹੀਂ। ਜਦੋਂ ਆਪਣਾ 55 ਤੋਂ 60 ਦਿਨਾਂ ਦਾ ਝੋਨਾ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਜਿਹੜੀ ਤੇਲੇ ਵਾਲੀ ਦਵਾਈ ਦੀ, ਤੇ ਜੇ ਹਿਸਾਬ ਨਾਲ ਸੁੰਡੀ ਹੋਊਗੀ, ਉਸ ਹਿਸਾਬ ਨਾਲ ਆਪਾਂ ਅੱਗੇ ਤੁਹਾਡੇ ਨਾਲ ਵੀਡੀਓ ਪਾ ਕੇ ਸ਼ੇਅਰ ਕਰ ਦਾਂਗੇ। ਸੋ ਮੈਨੂੰ ਤਾਂ ਜਿਹੜਾ ਥੱਲੇ ਆਪਾਂ ਯੂਰੀਆ ਪਾਇਆ ਸੀਗਾ ਕੱਦੂ ਸਮੇਂ, ਉਹ ਦੀ ਝੋਨੇ ਦੇ ਵਿੱਚ ਬਹੁਤ ਹੀ ਸੋਹਣੀ ਜਿਹੜੀ ਆਪਾਂ ਦੇਖੀਏ ਵੀ ਗਰੋਥ ਤੇ ਬੂਝਾ, ਤੇ ਘੱਟ ਖਰਚੇ ਨਾਲ PR 126 ਵੱਧ ਝਾੜ ਜਿਹੜੀ ਦੇਣ ਵਾਲੀ ਕਿਸਮ ਹੈ। ਬਹੁਤ ਹੀ ਵਧੀਆ ਜਿਹੜਾ ਆਪਣਾ ਝੋਨਾ ਖੜਾ ਆਪਣੇ ਖੇਤ ਦੇ ਵਿੱਚ, ਰੂਹ ਖੁਸ਼ ਕਰਨ ਵਾਲਾ ਜਿਹੜਾ ਝੋਨਾ ਹੈ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ।